ਬਹੁਤ ਇੰਪੋਰਟੈਂਟ ਹੈ, ਦੇਸ਼ ਦੇ ਭਵਿੱਖ ਨਾਲ ਜੁੜਿਆ ਹੋਇਆ ਹੈ। ਇਸ ਵੇਲੇ ਟਰੰਪ ਦੀ ਥਾਣੇਦਾਰੀ ਸਾਰੀ ਦੁਨੀਆ ਚੱਲ ਰਹੀ ਹੈ ਤੇ ਸਾਰੀ ਦੁਨੀਆ ਵਿੱਚ ਇੱਕ ਹਲਚਲ ਮਚੀ ਹੋਈ ਹੈ। ਜੋ ਹਰ ਰੋਜ਼ ਨਵੀਂ ਨਵੀਂ ਗੱਲ ਕਹਿੰਦਾ ਹੈ, ਉਹਦੇ ਤੇ ਦੁਨੀਆ 'ਚ ਚਿੰਤਾਵਾਂ ਵੀ ਨੇ। ਹਰ ਦੇਸ਼ ਨੂੰ ਆਪੋ ਆਪਣੇ ਦੇਸ਼ ਨੂੰ ਬਚਾਉਣ ਲਈ ਚਿੰਤਾ ਸਤਾ ਰਹੀ ਹੈ। ਜਿਸ ਤਰ੍ਹਾਂ ਉਹ ਕਹਿ ਰਿਹਾ ਵੀ ਟੈਰਿਫਸ ਲਾਉਣੇ ਨੇ, ਕਿਸੇ ਤੇ ਲਾਉਣੇ ਨੇ, ਇੱਕ ਇਹ ਵੀ ਤਸੱਲੀ ਬਖਸ਼ ਗੱਲ ਹੈ ਵੀ ਬਹੁਤ ਸਾਰੇ ਦੇਸ਼ਾਂ ਨੇ ਸਟੈਂਡ ਲੈ ਲਿਆ ਉਹਦੇ ਵਿਰੁੱਧ। ਕੈਨੇਡਾ ਨੇ ਉਹਦੇ ਵਿਰੁੱਧ ਸਟੈਂਡ ਲੈ ਲਿਆ, ਯੂਰਪ ਸਾਰੇ ਨੇ ਵਿਰੁੱਧ ਸਟੈਂਡ ਲੈ ਲਿਆ, ਚਾਈਨਾ ਨੇ ਸਟੈਂਡ ਲੈ ਲਿਆ, ਉਹਦੀਆਂ ਧਮਕੀਆਂ ਅੱਗੇ ਨਹੀਂ ਝੁਕ ਰਹੇ। ਇੱਥੋਂ ਤੇ ਇੱਥੋਂ ਤੱਕ ਵੀ ਛੋਟੇ ਛੋਟੇ ਦੇਸ਼ ਜਿਹੜੇ ਬੋਲੀਵੀ ਬੋਲੀਵੀਆ ਵਰਗੇ, ਉਹਨਾਂ ਨੇ ਵੀ, ਹਾਂਜੀ, ਕੋਲੰਬੀਆ, ਕੋਲੰਬੀਆ ਵਰਗੇ, ਉਹਨਾਂ ਨੇ ਵੀ ਸਟੈਂਡ ਲੈ ਲਿਆ। ਪਰ ਅਫਸੋਸ ਹੈ ਵੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਆਪਣੀ ਯਾਰੀ ਪੁਗਾਉਣ ਵਾਸਤੇ ਉਹਦੇ ਨਾਲ ਕੋਈ ਸਮਝੌਤਾ ਕਰਨ ਜਾ ਰਿਹਾ ਹੈ। ਦੇਸ਼ ਦੇ ਕਾਮਰਸ ਮਿਨਿਸਟਰ ਇਸ ਵੇਲੇ ਅਮਰੀਕਾ 'ਚ ਨੇ। ਖਦਸ਼ਾ ਇਹ ਹੈ ਵੀ ਜਿਸ ਤਰ੍ਹਾਂ ਦਾ ਦਬਾਅ ਪਾਇਆ ਜਾ ਰਿਹਾ ਅਮਰੀਕਾ ਵੱਲੋਂ, ਟਰੰਪ ਡਰਾ ਰਿਹਾ, ਉਹਦੇ ਸੈਕਟਰੀ ਕਹਿ ਰਹੇ ਨੇ ਬਾਕੀ ਛੱਡੋ ਗੱਲਾਂ, ਸਿਰਫ ਐਗਰੀਕਲਚਰ ਤੇ ਗੱਲ ਕਰੋ। ਇਸ ਵੇਲੇ ਉਹ ਕੋਸ਼ਿਸ਼ ਕਰ ਰਹੇ ਨੇ ਵੀ ਉੱਥੋਂ ਦਾਲਾਂ, ਕਣਕ, ਇਹ ਐਡੀਬਲ ਆਇਲਸ, ਇਹ ਸਾਰਾ ਡਿਊਟੀ ਫ੍ਰੀ ਭਾਰਤ ਨੂੰ ਸਪਲਾਈ ਕਰਨ ਵਾਸਤੇ ਸਮਝੌਤੇ ਤੇ ਦਸਤਖਤ ਹੋ ਜਾਣ। ਅਸੀਂ ਤੁਹਾਨੂੰ ਇਸ ਕਰਕੇ ਕਸ਼ਟ ਦਿੱਤਾ, ਅਸੀਂ ਸਮਝਦੇ ਹਾਂ ਵੀ ਜੇ ਭਾਰਤ ਵਿੱਚ ਵੱਡੀ ਗਿਣਤੀ ਜਿਹੜੀ ਆ ਉਹ ਖੇਤੀ ਤੋਂ ਆਪਣੀ ਉਪਜੀਵਕਾ ਕਮਾਉਂਦੀ ਹੈ, ਜੇ ਇਸ ਤਰ੍ਹਾਂ ਦਾ ਕੋਈ ਸਮਝੌਤਾ ਹੋ ਜਾਂਦਾ ਹੈ ਤਾਂ ਸਾਰੇ ਦੇਸ਼ ਵਿੱਚ ਖਲਬਲੀ ਮੱਚ ਜਾਏਗੀ ਔਰ ਇਸ ਸਰਕਾਰ ਨੂੰ ਮੈਂ ਚੇਤਾਵਨੀ ਦਿੰਦਾ, ਸੰਭਲਣਾ ਔਖਾ ਹੋ ਜਾਏਗਾ। ਕਿਉਂਕਿ ਜੇ ਉਹ ਜੇ ਇੱਥੇ ਦਾਲਾਂ ਦੀ ਲੋੜ ਹੈ, ਜੇ ਇੱਥੇ ਐਡੀਬਲ ਆਇਲ ਦੀ ਜ਼ਰੂਰਤ ਹੈ, ਅਸੀਂ ਹਮੇਸ਼ਾ ਇੱਕੋ ਗੱਲ ਕਹਿੰਦੇ ਹਾਂ ਵੀ ਝੋਨੇ ਕਣਕ ਦੇ ਸਾਈਕਲ ਚੋਂ ਸਾਨੂੰ ਕੱਢਣਾ ਹੈ, ਐਮ ਐਸ ਪੀ ਤੈਅ ਕਰੋ, ਦਾਲਾਂ ਦੀ ਇਹਨਾਂ ਦੀ ਖਰੀਦ ਸ਼ੁਰੂ ਕਰੋ ਤੁਸੀਂ, ਅਸੀਂ ਦੋ ਸਾਲ 'ਚ ਤੁਹਾਨੂੰ ਇਹਨਾਂ ਦੇ ਵਿੱਚ ਵੀ ਸਰਪਲਸ ਕਰ ਦਿਆਂਗੇ। ਅਸੀਂ ਹਰ ਵਾਰ ਕਹਿੰਦੇ ਹਾਂ ਵੀ ਮੂੰਗੀ ਖਰੀਦੋ, ਛੋਲੇ ਖਰੀਦੋ, ਆਇਲ ਸੀਡਸ ਖਰੀਦੋ, ਜੋ ਤੁਹਾਨੂੰ ਚਾਹੀਦਾ ਸੀ ਉਹੀ ਪੈਦਾ ਕਰ ਦਿੰਦੇ ਹਾਂ। ਸਾਨੂੰ ਮੁੜ ਮੁੜ ਤੁਸੀਂ ਉਹ ਫਸਾਇਆ ਹੋਇਆ ਸਟੈਪਲ ਫੂਡ ਦੀ ਆੜ ਵਿੱਚ, ਕਣਕ ਤੇ ਝੋਨੇ ਦੇ ਚੱਕਰ ਚੋਂ ਨਿਕਲ ਨਹੀਂ ਦੇ ਰਹੇ। ਸਾਡੀ ਮਜਬੂਰੀ ਹੈ, ਜਦੋਂ ਕੁਛ ਹੋਰ ਤੁਸੀਂ ਖਰੀਦਦੇ ਨਹੀਂ, ਨਾ ਉਹਦੀ ਕੋਈ ਐਮ ਐਸ ਪੀ ਤੈਅ ਕਰਦੇ ਹੋ, ਤਾਂ ਫਿਰ ਸਾਨੂੰ ਮਜਬੂਰੀ ਬਸ ਉਹੀ ਫਸਲਾਂ ਬੀਜਣੀਆਂ ਪੈਂਦੀਆਂ। ਜਿਸ ਤਰ੍ਹਾਂ ਦੀ ਸਥਿਤੀ ਪੈਦਾ ਹੋ ਰਹੀ ਹੈ ਫਿਊਚਰ ਲਈ ਪੰਜਾਬ ਦਾ ਨਹੀਂ ਸਾਰੇ ਦੇਸ਼ ਵਿੱਚ ਪਾਣੀ ਦੀ ਕਮੀ ਹੋ ਰਹੀ ਹੈ, ਤਾਂ ਇਹ ਵੀ ਚਿੰਤਾ ਦਾ ਵਿਸ਼ਾ ਹੈ ਵੀ ਅਸੀਂ ਡਾਈਵਰਸੀਫਾਈ ਕਰੀਏ। ਠੀਕ ਹੈ, ਸਟੈਪਲ ਫੂਡ ਦੀ ਜ਼ਰੂਰਤ ਹੈ, ਚੌਲ ਔਰ ਕਣਕਾਂ ਕਣਕ ਦੀ ਜ਼ਰੂਰਤ ਹੈ, ਇਹਦੇ ਬਿਨਾਂ ਗੁਜ਼ਾਰਾ ਨਹੀਂ, ਢਿੱਡ ਭਰਨ ਲਈ ਇਹ ਚਾਹੀਦੇ ਹੈ। ਪਰ ਅੱਜ ਅਸੀਂ ਇਹਦੇ 'ਚ ਸਰਪਲਸ ਹਾਂ, ਜੇ ਅਮਰੀਕਾ ਵਰਗੇ ਦੇਸ਼ ਤੋਂ ਇਹ ਇੰਪੋਰਟ ਕਰਨੇ ਨੇ ਤਾਂ ਇਹਨਾਂ ਜਿਣਸਾਂ ਦੀ ਇੱਥੇ ਕੀ ਕਦਰ ਹੋਏਗੀ, ਇਹ ਸਾਨੂੰ ਸਮਝ ਪੈਂਦੀ ਹੈ। ਇਸ ਕਰਕੇ ਅੱਜ ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਜੇ ਕੋਈ ਖੇਤੀ ਖੇਤਰ ਦੇ ਨਾਲ ਸੰਬੰਧਿਤ ਇਸ ਤਰ੍ਹਾਂ ਦਾ ਸਮਝੌਤਾ ਕੀਤਾ ਜਿਹਦੇ ਨਾਲ ਦੇਸ਼ ਦੀ ਖੇਤੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਏਗੀ, ਤਾਂ ਇਹ ਸਾਰੇ ਦੇਸ਼ ਵਿੱਚ ਇੱਕ ਵੱਡਾ ਅੰਦੋਲਨ ਖੜ੍ਹਾ ਕਰਾਂਗੇ ਜਿਹੜਾ ਇਹ ਸਰਕਾਰ ਨੂੰ ਇਹਨਾਂ ਦੇ ਵੱਸ ਵਿੱਚ ਨਹੀਂ ਆਉਣਾ। ਇਹਦੇ ਲਈ ਤੁਹਾਨੂੰ ਅੱਜ ਸੱਦਿਆ। ਹੋਰ ਤੁਸੀਂ ਕੁਝ ਕਹਿਣਾ?
ਸਤਿਕਾਰਯੋਗ ਸਾਥੀਓ, ਪ੍ਰਧਾਨ ਜੀ ਉਹਨਾਂ ਨੇ ਜਿਵੇਂ ਗੱਲ ਕੀਤੀ ਹੈ, ਇਹ ਅੱਜ ਅਸੀਂ ਸਮਝਦੇ ਵੀ ਬਹੁਤ ਵੱਡਾ ਹਮਲਾ ਹੈ ਜੋ ਟਰੰਪ ਨੇ, ਤੁਸੀਂ ਅੰਗਰੇਜ਼ੀ ਟ੍ਰਿਬਿਊਨ 'ਚ ਮੁੱਖ ਪੜ੍ਹਿਆ, ਸਾਰੇ ਅਖਬਾਰਾਂ ਨੇ ਉਸ ਨੂੰ ਕਵਰ ਕੀਤਾ ਹੈ। ਇਹ ਇੱਕ ਪਾਲਿਸੀ ਦਾ ਨਤੀਜਾ ਹੈ। ਜਦੋਂ ਦਾ ਟਰੰਪ ਅਮਰੀਕਾ ਦੇ ਵਿੱਚ ਆਇਆ, ਉਹ ਦੋ ਚੀਜ਼ਾਂ ਦੇ ਉੱਪਰ, ਟ੍ਰੇਡ ਐਂਡ ਟੈਰਿਫ ਔਰ ਇਮੀਗ੍ਰੇਸ਼ਨ, ਇਹਨਾਂ ਦੋਵਾਂ ਦੇ ਵਾਰ-ਵਾਰ ਉਹ ਸਟ੍ਰਾਈਕ ਕਰ ਰਿਹਾ। ਟ੍ਰੇਡ ਐਂਡ ਟੈਰਿਫ ਤੋਂ ਉਸਦਾ ਮੰਤਵ ਕੀ ਹੈ ਕਿ ਆਪਣੇ ਦੇਸ਼ ਦੀ ਇਕਨੋਮੀ ਅਮਰੀਕਾ ਦੀ, ਉਹਨਾਂ ਉਹਨੂੰ ਰਿਚ ਕਰਨਾ ਹੈ, ਹਰ ਚੀਜ਼ ਅਮਰੀਕਾ ਦੇ ਅੰਦਰ। ਜੇ ਮੇਕ ਇਨ ਇੰਡੀਆ ਕਹਿੰਦਾ, ਮੇਕ ਇਨ ਅਮਰੀਕਾ। ਜਿਹੜੀ ਕੰਪਨੀਆਂ ਬਾਹਰ ਕੋਈ ਚੀਜ਼ ਬਣਾਉਂਦੀਆਂ ਨੇ, ਜੇ ਉਹ ਬਣਾ ਕੇ ਦੇਸ਼ 'ਚ ਵੇਚਣਗੀਆਂ ਤਾਂ ਉਹ ਸੌ ਪਰਸੈਂਟ ਟੈਰਿਫ ਲਾਏਗਾ ਉਹਨਾਂ 'ਤੇ। ਉਹਦਾ ਮਾਇਨਾ ਇਹ ਹੈ, ਨਹੀਂ ਤਾਂ ਮੇਰੇ ਦੇਸ਼ ਅੰਦਰ ਬਣਾਓ। ਔਰ ਜਿਹੜਾ ਅੱਜ ਉਸਨੇ ਕਿਹਾ, ਇਹ ਤਾਂ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ, ਇਹ ਬਹੁਤ ਘਾਤਕ ਹੈ। ਦੇਖੋ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਉੱਨੀ ਸੌ ਪਚਾਨਵੇਂ ਚ ਹੋਂਦ 'ਚ ਆਈ ਸੀ, ਉਹਦੀਆਂ ਵੀ ਇਹ ਡਿਕਟੇਟਸ ਨੇ ਕਿ ਐਗਰੀਕਲਚਰ ਨੂੰ ਖੋਲ੍ਹੋ, ਸਾਰੀ ਓਪਨ ਮਾਰਕੀਟ ਕਰੋ, ਸਾਰੀ ਸਬਸਿਡੀਆਂ ਬੰਦ ਕਰੋ, ਕੋਈ ਸਪੋਰਟ ਪ੍ਰਾਈਸ ਨਾ ਹੋਵੇ। ਜੇ ਇਸ ਤਰ੍ਹਾਂ ਹੋ ਜਾਵੇ ਤਾਂ ਸਾਡਾ ਜਿਹੜਾ ਗਰੀਬ ਦੇਸ਼ ਹੈ ਖੇਤੀਬਾੜੀ ਵਾਲਾ, ਜਿਹਦੇ ਪੰਜਾਹ ਸੱਠ ਪਰਸੈਂਟ ਲੋਕ ਜਿਸ 'ਤੇ ਨਿਰਭਰ ਨੇ, ਤਾਂ ਇਹ ਉਹਨਾਂ ਅਮੀਰ ਦੇਸ਼ਾਂ ਦਾ ਮੁਕਾਬਲਾ ਨਹੀਂ ਕਰ ਪਾਏਗਾ। ਅਮੀਰ ਦੇਸ਼ਾਂ ਦੀ ਖੇਤੀਬਾੜੀ ਅਜੇ ਵੀ ਸਬਸਿਡੀਆਂ ਦੇ ਸਹਾਰੇ ਖੜ੍ਹੀ ਹੈ। ਸਭ ਤੋਂ ਬੜੀਆਂ ਭਾਰੀ ਸਬਸਿਡੀਆਂ ਅਮੀਰ ਦੇਸ਼ ਦੇ ਰਹੇ ਹੈ, ਸਾਡੀ ਇਹ ਸਰਕਾਰ ਦਿੰਦੀ ਕੁਝ ਨਹੀਂ ਹੈ। ਔਰ ਜੋ ਅੱਜ ਟਰੰਪ ਨੇ ਕਿਹਾ ਕਿ ਜਿੱਥੇ ਉਹ ਆਪਣੇ ਡਾਲਰ ਦੀ ਸਰਦਾਰੀ ਇੰਟਰਨੈਸ਼ਨਲ ਟ੍ਰੇਡ ਦੇ ਵਿੱਚ, ਜੇ ਉਹਨੂੰ ਚੈਲੰਜ ਵੀ ਕਿਤੋਂ ਆਏ, ਬ੍ਰਿਕਸ ਵੱਲੋਂ ਆਏ, ਹੋਰ ਪਾਸਿਓਂ ਆਏ, ਤਾਂ ਉਹਨੇ ਠੋਕ ਕੇ ਕਿਹਾ ਵੀ ਨਹੀਂ, ਜੇ ਇਹ ਕਰੋਗੇ ਤਾਂ ਰੈਸੀਪ੍ਰੋਕਲ ਮੈਂ ਟੈਕਸ ਲਾਊਂਗਾ, ਜਿੰਨਾ ਤੁਸੀਂ ਲਾਓਗੇ ਉਨਾ ਮੈਂ ਲਾਊਂਗਾ। ਉਹ ਕਹਿੰਦਾ ਇੰਡੀਆ ਸੌ ਪਰਸੈਂਟ ਟੈਕਸ ਲਾਉਂਦਾ ਆਟੋਮੋਬਾਈਲਸ 'ਤੇ, ਤੁਸੀਂ ਭੇਜੋ, ਮੈਂ ਸੌ ਪਰਸੈਂਟ ਲਾਊਂਗਾ। ਜੇ ਉਹ ਸੌ ਪਰਸੈਂਟ ਲਾਊਗਾ ਤਾਂ ਇੰਡੀਆ ਦੀ ਜਿਹੜੀ ਐਕਸਪੋਰਟ ਇਕੋਨਮੀ ਹੈ, ਦੇਖੋ ਸਾਡੀ ਇਕੋਨਮੀ ਬਹੁਤ ਹੀ ਐਕਸਪੋਰਟ ਓਰੀਐਂਟਡ ਹੈ, ਜੇ ਐਕਸਪੋਰਟ ਦੇ ਉੱਪਰ ਸੌ ਪਰਸੈਂਟ ਟੈਕਸ ਲੱਗਣਾ ਹੈ, ਉਹਦਾ ਮਾਇਨਾ ਇਹ ਹੈ ਕਿ ਉਹ ਸਮਾਨ ਉੱਥੇ ਘੱਟ ਵਿਕਣਾ ਹੈ। ਜੇ ਘੱਟ ਵਿਕਣਾ ਹੈ ਤਾਂ ਸਾਡੀ ਇਕੋਨਮੀ ਨੂੰ ਸੱਟ ਵੱਜਣੀ ਹੈ। ਇਸ ਲਈ ਐਗਰੀਕਲਚਰ ਜਿਹੜਾ ਇਹ ਕੀ ਸੈਕਟਰ ਹੈ, ਬਹੁਤ ਵੱਡਾ ਸੈਕਟਰ ਹੈ। ਔਰ ਮੈਂ ਸਮਝਦਾ ਵੀ ਸਾਰੇ ਦੇਸ਼ ਵਿਦੇਸ਼ ਦੀ ਜਿਹੜੀ ਫੋਰਨ ਕੈਪੀਟਲ ਹੈ, ਫੋਰਨ ਇਨਵੈਸਟਰ ਨੇ, ਮਲਟੀਨੈਸ਼ਨਲ ਨੇ, ਉਹ ਦੇਸ਼ ਦੀ ਇਸਦੀ ਖੇਤੀਬਾੜੀ 'ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ। ਔਰ ਜੋ ਟਰੰਪ ਨੇ ਅੱਜ ਕਿਹਾ ਕਿ ਪ੍ਰੋਡਕਟ ਬਾਈ ਪ੍ਰੋਡਕਟ ਨਹੀਂ ਖੋਲ੍ਹਣਾ ਇਸ ਨੂੰ, ਓਪਨ ਖੋਲ੍ਹੋ ਸਾਰਾ, ਜੋ ਥੋੜ੍ਹੀ ਬਹੁਤ ਰੁਕਾਵਟ ਹੈ, ਬਿਲਕੁਲ ਦਰਵਾਜ਼ੇ ਖੋਲ੍ਹ ਦਿਓ। ਜੇ ਖੋਲ੍ਹ ਦਿਓ ਤਾਂ ਫਿਰ ਇਹ ਖੇਤੀਬਾੜੀ ਇੱਥੇ ਸਰਵਾਈਵ ਕਰੇਗੀ। ਜਿਹੜੇ ਪਚਾਸੀ ਨੱਬੇ ਪਰਸੈਂਟ ਸਮਾਲ ਹੋਲਡਿੰਗ ਵਾਲੇ ਫਾਰਮਰ ਨੇ, ਉਹ ਸਰਵਾਈਵ ਕਰ ਸਕਣਗੇ ਫਿਰ ਉਹਨਾਂ ਦੇ ਸਾਹਮਣੇ?
ਇਸ ਲਈ ਇਹ ਦੇਸ਼ ਦੀ, ਮੈਂ ਕਹਿੰਦਾ, ਇਕਨੋਮੀ ਨੂੰ ਬਰਬਾਦ ਕਰਨ ਵਾਲੀ ਹੈ, ਬਹੁਤ ਵੱਡਾ ਹਮਲਾ ਹੈ। ਅਸੀਂ ਤਾਂ ਕਾਰਪੋਰੇਟਸ ਦੇ ਖਿਲਾਫ ਪਹਿਲਾਂ ਜਿਹੜਾ ਐਸਕੇਐਮ ਲੜਾਈ ਵਿੱਢੀ ਹੋਈ ਹੈ। ਜਿਹੜੇ ਮਾਰਕੀਟ ਰਿਫਾਰਮਸ ਨਵੀਂ ਨੀਤੀ ਵੀ ਆਈ ਸੀ, ਉਹ ਵੀ ਮੈਂ ਕਹਿੰਦਾ ਵੀ ਇਹ ਸ਼ੁਰੂਆਤ ਸੀ, ਪ੍ਰੀਲਿਊਡ ਸੀ ਇਸ ਦਾ, ਇਹਦਾ ਪ੍ਰੀਲਿਊਡ ਸੀ ਉਹ। ਪਹਿਲਾਂ ਅਸੀਂ ਠੋਕ ਕੇ ਜਵਾਬ ਦਿੱਤਾ ਹੈ, ਪੰਜਾਬ ਨੇ ਰੱਦ ਕੀਤਾ ਹੈ, ਸੈਂਟਰ ਨੇ ਜੇ ਕਰਨੀ ਹੈ। ਪਰ ਜੋ ਅੱਜ ਟਰੰਪ ਨੇ ਕਿਹਾ, ਉਸ ਨੂੰ ਵਿੰਡੀਕੇਟ ਕੀਤਾ ਵੀ ਪਾਲਿਸੀ ਇਹੀ ਹੈ, ਉਹ ਅੱਗੇ ਇਸ ਤਰ੍ਹਾਂ ਹੀ ਵਧਣਗੇ। ਖੇਤੀਬਾੜੀ ਦੇ ਉੱਪਰ ਕਬਜ਼ਾ ਕਰਨ ਦੀ ਬੜੀ ਗੰਭੀਰ ਸਾਜ਼ਿਸ਼ ਹੈ, ਬੜੀ ਵੱਡੀ ਨੀਤੀ ਹੈ। ਮੈਂ ਕਹਿੰਦਾ ਵੀ ਜੇ ਦੇਸ਼ ਦੀ ਸਾਡੀ ਖੇਤੀਬਾੜੀ ਬਰਬਾਦ ਹੁੰਦੀ ਹੈ ਨਾ, ਤਾਂ ਦੇਸ਼ ਦੀ ਇਕਨੋਮੀ ਨੇ ਬਰਬਾਦ ਹੋਣਾ ਹੈ, ਕਿਉਂਕਿ ਖੇਤੀਬਾੜੀ ਦੇਸ਼ ਦੀ ਇਕਨੋਮੀ ਦਾ ਧੁਰਾ ਹੈ।
ਚਲੋ ਤੁਸੀਂ ਕਰੋ।
ਅਹ ਦੋਸਤੋ, ਨਰਿੰਦਰ ਮੋਦੀ ਸਰਕਾਰ ਇੱਕ ਕਿਸਮ ਨਾਲ ਟਰੰਪ ਐਡਮਿਨਿਸਟ੍ਰੇਸ਼ਨ ਸਾਹਮਣੇ ਗੋਡੇ ਟੇਕਣ ਦੀ ਤਿਆਰੀ 'ਚ ਹੈ। ਵਰਲਡ 'ਚ ਇੱਕ ਟ੍ਰੇਡ ਵਾਰ, ਬਹੁਤ ਧਰੁਵੀ ਸੰਸਾਰ 'ਚ ਇੱਕ ਟ੍ਰੇਡ ਵਾਰ ਹੈ ਜਿਹੜੀ ਉਹ ਚੱਲ ਰਹੀ ਹੈ, ਔਰ ਟਰੰਪ ਇਸ ਜਿਹੜੀ ਸਾਰੀ ਸੰਸਾਰ ਤਾਕਤਾਂ ਦੀ ਜਿਹੜੀ ਆਰਥਿਕਤਾ ਸੰਕਟ 'ਚ ਹੈ, ਉਸ ਦਾ ਸਾਰਾ ਬੋਝ, ਕਿਉਂਕਿ ਯੂਕਰੇਨ ਵਾਰ 'ਚ ਬਹੁਤ ਸਾਰਾ ਪੈਸਾ ਇਹਨਾਂ ਨੇ ਖਰਚਿਆ ਹੈ, ਔਰ ਉਸ ਯੂਕਰੇਨ ਵਾਰ ਨੇ ਸਾਰੇ ਸੰਸਾਰ ਦੇ ਵਿੱਚ ਬਹੁਤ ਸਾਰਾ ਕ੍ਰਾਈਸਿਸ ਜਿਹੜਾ ਜਨਮ ਦਿੱਤਾ ਹੈਗਾ। ਆਪਣਾ ਉਹ ਸਾਰਾ ਇਕਨੋਮਿਕ ਬਰਡਨ ਹੈ ਜਿਹੜਾ ਹੁਣ ਉਹ ਟੈਰਿਫ ਡਿਊਟੀਆਂ ਨੂੰ ਪਾਸੇ ਕਰਾ ਕੇ ਸਾਡੇ ਦੇਸ਼ ਦੇ ਉੱਪਰ ਲੱਦ ਦੇਣਾ ਚਾਹੁੰਦਾ, ਔਰ ਉਸ ਗੱਲ ਲਈ ਮੋਦੀ ਸਰਕਾਰ ਦੀ ਬਾਂਹ ਮਰੋੜੀ ਜਾ ਰਹੀ ਹੈ। ਜੇ ਇਸ ਤਰ੍ਹਾਂ ਹੁੰਦਾ ਤਾਂ ਖੇਤੀ ਸੈਕਟਰ ਹੈ ਜਿਹੜਾ, ਜਿਸ ਦੇ ਵਿੱਚ ਇੱਕ ਪੂਰੀ ਪਿਛਲੇ ਸਮੇਂ ਤੋਂ ਡਰਾਈਵ ਹੈ ਕਿ ਬਹੁ ਕੌਮੀ ਕੰਪਨੀਆਂ ਦੇ ਹਵਾਲੇ ਕਰਨਾ, ਸਾਡੇ ਦੇਸ਼ ਦਾ ਕਾਰਪੋਰੇਟ ਤਾਂ ਹੈ ਹੀ ਹੈ, ਵੱਡੀਆਂ ਮਲਟੀਨੈਸ਼ਨਲ ਜਾਇੰਟਸ ਜਿਹਦੇ ਲਈ ਟਰੰਪ ਇਹ ਰਿਆਇਤਾਂ ਲੈਣੀਆਂ ਚਾਹੁੰਦਾ ਆ ਔਰ ਲਗਾਤਾਰ ਬਾਂਹ ਮਰੋੜੀ ਜਾ ਰਹੀ ਹੈ। ਅਸੀਂ ਪ੍ਰਹਲਾਦ ਜੋਸ਼ੀ ਔਰ ਨਰਿੰਦਰ ਮੋਦੀ ਸਰਕਾਰ ਨੂੰ ਇਹ ਵਾਰਨ ਕਰਨਾ ਚਾਹੁੰਦੇ ਆ ਕਿ ਦੇਸ਼ ਦੀ ਫੂਡ ਸਿਕਿਉਰਿਟੀ ਨਾਲ, ਦੇਸ਼ ਦੀ ਖੇਤੀ ਨਾਲ ਜਾਂ ਦੇਸ਼ ਦੀ ਕਿਸਾਨੀ ਨਾਲ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਧਰੋਹ ਕਰਦਾ ਸਮਝੌਤਾ ਕੀਤਾ ਗਿਆ ਤਾਂ ਇਹ ਬਰਦਾਸ਼ਤ ਹੈ ਜਿਹੜਾ ਉਹ ਨਹੀਂ ਕੀਤਾ ਜਾਊਗਾ, ਇਸ ਨੂੰ ਚੁਣੌਤੀ ਹੈ ਜਿਹੜੀ ਉਹ ਦਿੱਤੀ ਜਾਏਗੀ। ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਬਸ ਇਸ 'ਚ ਕਿ ਜੋ ਹੁਣ ਵੀ ਨੈਸ਼ਨਲ ਫਰੇਮਵਰਕ ਹੈ ਜਿਹੜਾ ਐਗਰੀਕਲਚਰ ਮਾਰਕੀਟਿੰਗ ਤੇ ਪਾਲਿਸੀ ਜਿਹੜੀ ਲਿਆਂਦੀ ਹੈ ਸੈਂਟਰਲ ਗਵਰਨਮੈਂਟ ਨੇ, ਠੀਕ ਹੈ, ਸਾਡੇ ਸਾਡੇ ਆਵਾਜ਼ ਉਠਾਉਣ ਤੇ ਪੰਜਾਬ ਗਵਰਨਮੈਂਟ ਨੇ ਇਸ ਨੂੰ ਰੱਦ ਕੀਤਾ ਵਿਧਾਨ ਸਭਾ 'ਚ ਔਰ ਇਸ ਦੇ ਖਿਲਾਫ ਗਵਰਨਮੈਂਟ ਨੂੰ ਆਪਣੀ ਡਾਈਸੈਂਟ ਹੈ ਜਿਹੜੀ ਉਹ ਭੇਜੀ ਹੈ। ਪਰ ਇਹ ਜਿੰਨੀ ਦੇਰ ਤੱਕ ਸਾਰੇ ਦੇਸ਼ 'ਚ ਖਤਮ ਨਹੀਂ ਹੁੰਦੀ, ਉਨੀ ਦੇਰ ਤੱਕ ਇਹ ਤਲਵਾਰ ਹੈ ਜਿਹੜੀ ਉਹ ਲਟਕਦੀ ਰਹਿਣੀ ਹੈ। ਇਸ ਦੇਸ਼ ਨੂੰ ਇੱਕ ਸਸਟੇਨੇਬਲ ਐਗਰੀਕਲਚਰ ਡਿਵੈਲਪਮੈਂਟ ਮਾਡਲ ਦੀ ਲੋੜ ਹੈ, ਨਾ ਕਿ ਕਾਰਪੋਰੇਟ ਔਰ ਮਲਟੀਨੈਸ਼ਨਲ ਡਰਿਵਨ ਏਜੰਡਾ ਹੈ ਜਿਹੜਾ ਉਸ ਤੇ ਚੱਲਿਆ ਜਾਵੇ। ਮੋਦੀ ਸਰਕਾਰ ਰਾਸ਼ਟਰਵਾਦ ਦਾ ਬਹੁਤ ਰੌਲਾ ਪਾਉਂਦੀ ਹੈ, ਇਸ ਦੇਸ਼ ਦੀ ਖੇਤੀ ਦੇ ਖਿਲਾਫ, ਇਸ ਦੇਸ਼ ਦੇ ਫੂਡ ਸਿਕਿਉਰਿਟੀ ਦੇ ਖਿਲਾਫ ਇੱਕ ਵੱਡਾ ਕਦਮ ਪੁੱਟੇ ਜਾਣ ਦੇ ਖਤਰੇ ਸਾਨੂੰ ਦਰਪੇਸ਼ ਨੇ। ਇਸ ਕਰਕੇ ਅਸੀਂ ਤੁਹਾਡੇ ਰਾਹੀਂ ਇੱਕ ਕਿਸਮ ਨਾਲ ਪਹਿਲਾਂ ਹੀ ਆਪਣਾ ਇਹ ਜਿਹੜਾ ਸੰਕੇਤ ਆ ਉਹਨੂੰ ਦੇਣਾ ਚਾਹੁੰਦੇ ਆ ਕਿ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਜਿਹੜੀ ਦੇਸ਼ ਦੇ ਵਿਰੁੱਧ ਹੋਊਗੀ, ਦੇਸ਼ ਦੀ ਫੂਡ ਸਿਕਿਉਰਿਟੀ ਦੇ ਵਿਰੁੱਧ ਹੋਊਗੀ, ਜਿਹੜਾ ਆ ਮਹਿੰਗਾਈ 'ਚ ਵਾਧਾ ਕਰੂਗੀ, ਆਮ ਲੋਕਾਂ ਦੇ ਮੂੰਹ 'ਚ ਜਿਹੜਾ ਅੰਨ ਦਾ ਦਾਣਾ ਜਾਣਾ ਉਸ ਨੂੰ ਹੋਰ ਮਹਿੰਗਾ ਕਰੇਗੀ, ਇਸ ਨੂੰ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ।
तो सर, ये जो कमी है एडिबल ऑयल की या दालों की, क्या भारत का किसान, पंजाब का किसान इसकी पैदावार करने में सक्षम है? और अगर है तो क्यों करते क्यों नहीं?
बेसिक कारण ये है कि सरकार बातें तो ज़रूर करती है, लेकिन जब हम प्रोड्यूस करते हैं उसको ख़रीद नहीं उसकी करते। फॉर एग्जांपल सनफ्लावर है, उसकी एम एस पी तो है अट्ठावन सौ कुछ, तो वो मार्केट में बिकता है पैंतीस सौ, तो किसान क्या करेगा? अल्टीमेटली छोड़ देता है वो। पंजाब में तो वाइप आउट वाइप आउट हो गई है क्रॉप। और इसी तरह दाल है मूंग की, छियासी सौ साठ रुपये उसकी एम एस पी है, वो छः हज़ार से ज़्यादा बिकती नहीं। सरकार नहीं खरीदती तो क्या करेगा किसान? इसीलिए तो एम एस पी की कानूनी गारंटी का ये आंदोलन चल रहा है। तो दरअसल सरकार, जैसे रमिंदर जी ने कहा, डब्ल्यू टी ओ के प्रेशर में ये खुली मंडी बनाना चाहती है। और हर ये जो भारतमाला प्रोजेक्ट है, ये कोई हमारे लिए थोड़े है, ये मिडल ईस्ट से जोड़ने के लिए, व्यापार के लिए सारा ये खेल रचा जा रहा है। तो टोटल इकोनॉमी कॉरपोरेट्स के हवाले करने का जो कंसेप्ट है, इससे देश नहीं बच सकेगा, यहाँ का कंज्यूमर नहीं बचेगा, यहाँ का प्रोड्यूसर नहीं बचेगा। उसको हम अपोज करते हैं।
एक चीज समझना चाह रहा सर, इसी से जुड़ा हुआ था।
ਰਾਜੇਵਾਲ ਸਾਹਿਬ, ਜਦੋਂ ਡਬਲਯੂ ਟੀ ਓ ਨੇ ਜਾਂ ਅਮਰੀਕਾ ਨੇ ਤੈਅ ਕਰਨਾ ਸਾਰਾ ਕੁਝ, ਦੇਸ਼ ਦੇ ਪ੍ਰਧਾਨ ਮੰਤਰੀ ਤੁਸੀਂ ਕਿਹਾ ਗੋਡੇ ਟੇਕ ਚੁੱਕੇ ਆ, ਫਿਰ ਤਾਂ ਆਪਣੇ ਸੂਬੇ ਦੇ ਮੁੱਖ ਮੰਤਰੀ ਤਾਂ ਉਹਨਾਂ ਸਾਹਮਣੇ ਬਹੁਤ ਡਿਸੀਜਨ ਲੈਣ ਚ ਬੌਣੇ ਨੇ, ਫਿਰ ਉਹਨਾਂ ਤੋਂ ਤੁਸੀਂ ਕਿਉਂ ਵਾਰ-ਵਾਰ ਪ੍ਰੈਸ਼ਰ ਬਣਾਉਣੇ ਹੋ ਕੁਝ ਮੰਗਾਂ ਨੂੰ ਲੈ ਕੇ?
ਵਨ ਬਾਈ ਵਨ ਤੁਸੀਂ ਆ ਜਾਓ।
ਨਹੀਂ, ਉਹ ਲੋਕਲ ਮੰਗਾਂ ਨੇ ਜਿਹੜੀਆਂ।
ਹੂੰ ਪਰ ਐਮਐਸਪੀ ਦੀ ਮੰਗ ਤਾਂ ਬੜੀ,
ਨਹੀਂ, ਐਮਐਸਪੀ ਐਮਐਸਪੀ ਕਿਉਂ? ਅਸੀਂ ਉਹਨਾਂ ਨੂੰ ਕਿਹਾ ਆ ਜਿਹੜੀਆਂ ਪੰਜ ਛੇ ਚੀਜ਼ਾਂ ਨੇ, ਕਿਉਂਕਿ ਮਾਰਕੀਟਿੰਗ ਵੀ ਸਟੇਟ ਸਬਜੈਕਟ ਹੈ। ਅਸੀਂ ਉਹਨਾਂ ਨੂੰ ਕਿਹਾ ਵੀ ਇਹਨਾਂ ਦਾਲਾਂ ਦੀ, ਤਾਂ ਕਿ ਅਸੀਂ ਡਾਈਵਰਸੀਫਾਈ ਕਰ ਸਕੀਏ, ਇਹਨਾਂ ਦੀ ਐਮਐਸਪੀ ਤੈਅ ਕਰਕੇ ਇਹਦੀ ਖਰੀਦ ਸ਼ੁਰੂ ਕਰੋ, ਸਾਡੇ ਲਈ ਰਾਹ ਖੁੱਲੇ, ਅਸੀਂ ਝੋਨੇ ਤੋਂ ਖਹਿੜਾ ਛੁਡਾ ਸਕੀਏ। ਇਸ ਕਰਕੇ ਉਹਨਾਂ ਤੇ ਪ੍ਰੈਸ਼ਰ ਪਾ ਰਹੇ ਹਾਂ। ਔਰ ਇੱਥੇ ਹੀ ਨਹੀਂ, ਕੇਰਲਾ ਦੇ ਵਿੱਚ ਸਬਜ਼ੀਆਂ ਦੀ, ਇਹੋ ਜਿਹੀਆਂ ਚੀਜ਼ਾਂ ਦੀ ਖਰੀਦ ਉੱਥੇ ਦੀ ਸਰਕਾਰ ਕਰਦੀ ਹੈ। ਹਰ ਮੰਡੀ 'ਚ ਇੱਕ ਇੰਸਪੈਕਟਰ ਖੜਾ ਹੁੰਦਾ, ਜੇ ਤਾਂ ਐਮਐਸਪੀ ਤੇ ਵਿਕ ਗਈ ਤਾਂ ਠੀਕ ਹੈ, ਨਹੀਂ ਉਹ ਸਰਕਾਰ ਦੀ ਹੋ ਗਈ। ਉਹ ਆਪਣੇ ਆਪ ਜਿੰਨੀਆਂ ਸਰਕਾਰੀ ਕੰਟੀਨਾਂ ਨੇ, ਆਰਮੀ ਹੈ, ਉਹਨਾਂ ਨੂੰ ਸਪਲਾਈ ਕਰਦੇ ਨੇ। ਉੱਥੇ ਬੜਾ ਸਕਸੈਸਫੁਲੀ ਚੱਲ ਰਿਹਾ।
ਪਰ ਪੰਜਾਬ ਇਕਨੋਮਿਕਲੀ ਅੱਜ ਖੜਾ ਵੀ ਤਾਂ ਬਹੁਤ ਵੀਕ ਪੁਆਇੰਟ ਤੇ, ਇਸ ਕਰਕੇ ਪੋਸੀਬਲ ਨਹੀਂ।
ਮੈਂ ਮੈਂ ਇਸੇ ਇਸੇ ਤੇ ਕਮੈਂਟ ਕਰਨਾ ਚਾਹੁੰਦਾ। ਜਿਹੜਾ ਐਗਰੀਕਲਚਰ ਡਰਾਫਟ ਪਾਲਿਸੀ ਇਹਨਾਂ ਨੇ ਡਰਾਫਟ ਹੈ ਜਿਹੜਾ ਪਾਲਿਸੀ ਦਾ ਲਿਆਂਦਾ, ਉਸ ਦੇ ਵਿੱਚ ਗੌਰਮੈਂਟ ਨੇ ਘੱਟੋ ਘੱਟ ਅੱਠ ਨੌ ਵਰਾਇਟੀਆਂ ਨੇ ਜਿਹੜੀਆਂ, ਚਾਹੇ ਸਬਜ਼ੀਆਂ ਨੇ ਅਤੇ ਚਾਹੇ ਦੂਜੇ ਅਨਾਜ ਦੀਆਂ ਵਰਾਇਟੀਆਂ ਨੇ, ਇਸ ਤੇ ਐਮਐਸਪੀ ਦੇਣ ਦਾ ਜਿਹੜਾ ਇੱਕ ਉਪਬੰਧ ਕੀਤਾ ਆ। ਜੇ ਅਸੀਂ ਪੰਜਾਬ ਸਰਕਾਰ ਤੋਂ ਰੀਸੈਂਟਲੀ ਛੇ ਫਸਲਾਂ ਦੀ ਐਮਐਸਪੀ ਮੰਗੀ ਹੈ, ਤਾਂ ਇਹ ਪੰਜਾਬ ਦੇ ਲਾਰਜਲੀ ਭਵਿੱਖ ਨਾਲ ਜੋੜ ਕੇ ਮੰਗੀ ਹੈ। ਪੰਜਾਬ ਨੂੰ ਇਸ ਸਮੇਂ ਫਸਲੀ ਵਿਭਿੰਨਤਾ ਦੀ ਲੋੜ ਹੈ, ਪਾਣੀ ਵੀ ਬਚਾਉਣਾ। ਸਾਡਾ ਪਾਣੀ ਜਿਸ ਥਾਂ ਤੇ ਪਹੁੰਚ ਗਿਆ, ਜਿਸ ਹਿਸਾਬ ਨਾਲ ਪੋਲੂਟਡ ਹੋ ਗਿਆ, ਥੱਲੇ ਪਹੁੰਚੇ ਹੈਵੀ ਮੈਟਲ ਨੇ, ਉਸ 'ਚ ਕੰਪਰੀਹੈਂਸਿਵਲੀ ਪੰਜਾਬ ਦੀ ਇਕਨੋਮੀ ਨੂੰ, ਪੰਜਾਬ ਦੇ ਲੋਕਾਂ ਨੂੰ ਇੱਕ ਨਵੀਂ ਕਿਸਮ ਦੇ ਵਿਜ਼ਨ ਦੀ ਲੋੜ ਹੈ, ਜਿਸ ਕਰਕੇ ਅਸੀਂ ਛੇ ਫਸਲਾਂ ਦੀ ਘੱਟੋ ਘੱਟ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਐਮਐਸਪੀ ਦਿਓ। ਉਹਦੇ 'ਚ ਬਾਸਮਤੀ ਵੀ ਹੈ। ਬਾਸਮਤੀ ਸਾਡੀ ਫੋਰਨ ਕਰੰਸੀ ਲਿਆ ਕੇ ਦਿੰਦੀ ਹੈ, ਬਾਹਰ ਜਾਂਦਾ ਲਗਭਗ। ਇਸੇ ਕਰਕੇ ਇਸ ਨੂੰ ਸਾਡਾ ਐ ਸੀਗਾ ਕਿ ਬਾਸਮਤੀ ਦਾ ਜਿਹੜਾ ਕਾਸ਼ਤਕਾਰ ਆ, ਉਹ ਡੁੱਬਦਾ ਆ। ਇਸੇ ਤਰ੍ਹਾਂ ਆਲੂ, ਗੋਭੀ, ਮਟਰ, ਲੋਕਾਂ ਨੇ ਇਸ ਵਾਰੀ ਗੋਭੀ ਵਾਹ ਦਿੱਤੀ ਹੈ ਖੇਤਾਂ 'ਚ, ਉਹਨਾਂ ਨੂੰ ਲਾਗਤ ਮੁੱਲ ਵੀ ਨਹੀਂ ਮਿਲਿਆ ਹੈਗਾ ਉਸ ਢੰਗ ਨਾਲ। ਇਸ ਲਈ ਸੀ ਵੀ ਕਿਸਾਨ ਨੂੰ ਕਿਤੇ ਤਾਂ ਰਾਹਤ ਮਿਲੇ। ਪੰਜਾਬ ਗੌਰਮੈਂਟ ਦੀ ਡਰਾਫਟ ਪਾਲਿਸੀ ਦੇ ਹਵਾਲੇ ਨਾਲ ਹੀ ਅਸੀਂ ਤਰਕ ਨਾਲ ਉਦਣ ਗੱਲ ਰੱਖੀ ਹੈ, ਜਿਸ ਦੇ ਉੱਪਰ ਮੁੱਖ ਮੰਤਰੀ ਸਾਹਿਬ ਨੂੰ ਕੋਈ ਜਵਾਬ ਹੈ ਜਿਹੜਾ ਉਹ ਨਹੀਂ ਆਇਆ।
पंद्रह मार्च को सर क्या कार्यक्रम रहने वाला है?
ਪੰਦਰਾਂ ਮਾਰਚ ਨੂੰ ਮੀਟਿੰਗ ਹੈ।
कुछ नहीं है?
ਨਹੀਂ, ਕੁਝ ਨਹੀਂ।
हम लोगों ने दस दस मार्च को पंजाब में जो एमएलएज हैं आम आदमी पार्टी के और मिनिस्टर्स हैं, उनके घर के सामने चेतावनी रैलीज रखी हैं कि आपने पंजाब को एक लगभग ओपन जेल में तब्दील किया। मैं इस बात को थोड़ा पंजाबी में भी कर दूं, सभी कवर हो जाएगा। तो ਖੁੱਲੀ ਜੇਲ੍ਹ 'ਚ ਤਬਦੀਲ ਕਰਤਾ ਤੁਸੀਂ, ਇੱਕ ਰਿਪਰੈਸ਼ਨ ਰੱਖਿਆ। ਲਗਭਗ ਸੱਤ ਅੱਠ ਸੌ ਦੇ ਕਰੀਬ ਜਿਹੜੇ ਕਿਸਾਨ ਲੀਡਰ ਨੇ, ਬਲਾਕ ਲੈਵਲ ਤੋਂ ਲੈ ਕੇ ਸਟੇਟ ਲੈਵਲ ਦੇ ਲੀਡਰ, ਤੁਸੀਂ ਜੇਲ੍ਹਾਂ 'ਚ ਬੰਦ ਕੀਤੇ। ਬਲਾਕ, ਤਹਿਸੀਲਾਂ ਤੇ ਪੁਲਿਸ ਨੂੰ ਇਹ ਹਦਾਇਤਾਂ ਸੀਗੀਆਂ ਕਿ ਇਹ ਬਲਾਕ 'ਚੋਂ ਜੇ ਕੋਈ ਵਹੀਕਲ ਟੱਪਦਾ ਹੈ ਕਿਸਾਨਾਂ ਦਾ, ਟਰੈਕਟਰ ਟਰਾਲੀ, ਤਾਂ ਕਾਰਵਾਈ ਹੋਏਗੀ। ਇਸ ਸਭ ਦੇ ਬਾਵਜੂਦ ਕਿਸਾਨ ਇਸ ਖੁੱਲੀ ਅਣਐਲਾਨੀ ਐਮਰਜੈਂਸੀ ਦੇ ਲਾਗੂ ਹੋਣ ਦੇ ਬਾਵਜੂਦ ਸੜਕਾਂ ਤੇ ਉਤਰੇ ਨੇ। ਅਸੀਂ ਇਸ ਕਰਕੇ ਇੱਕ ਪ੍ਰੋਟੈਸਟ ਵਜੋਂ, ਚੇਤਾਵਨੀ ਦੇਣ ਵਜੋਂ ਕਿ ਜੇ ਇਹ ਰੁਖ ਰਹੂਗਾ ਪੰਜਾਬ ਗਵਰਨਮੈਂਟ ਦਾ, ਤਾਂ ਕਿਤੇ ਸਾਨੂੰ ਇਸ ਤਰ੍ਹਾਂ ਦਾ ਰੁਖ ਲੈਣ ਲਈ ਮਜਬੂਰ ਨਾ ਕੀਤਾ ਜਾਵੇ ਕਿ ਫਿਰ ਪਿੰਡਾਂ 'ਚ ਅਸੀਂ ਇਹਨਾਂ ਦਾ ਸਵਾਗਤ ਹੋਰ ਤਰ੍ਹਾਂ ਕਰੀਏ ਜਰਾ। ਇਸ ਕਰਕੇ ਇਹਦੀ ਸਿਆਸੀ ਕੀਮਤ ਪੰਜਾਬ ਸਰਕਾਰ ਨੂੰ ਦੇਣੀ ਪਊ। ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਝੂਠ ਬੋਲਿਆ। ਇਸੇ ਕਰਕੇ ਅਸੀਂ ਖੁੱਲੀ ਡਿਬੇਟ ਦੀ ਉਹਨਾਂ ਨੂੰ ਚੁਣੌਤੀ ਦਿੱਤੀ ਹੈ। ਮੰਚ ਉਹਨਾਂ ਦਾ, ਸਮਾਂ ਉਹਨਾਂ ਦਾ। ਅਸੀਂ ਅਠਾਰਾਂ ਮੰਗਾਂ ਦਾ ਮੰਗ ਪੱਤਰ ਟੀਵੀ ਤੇ ਖੁੱਲੀ ਡਿਬੇਟ ਕਰਨ ਨੂੰ ਤਿਆਰ ਹੈ ਕਿ ਇਹ ਮੰਗਾਂ ਚੋਂ ਸਤਾਰਾਂ ਮੰਗਾਂ ਪੰਜਾਬ ਨਾਲ ਸੰਬੰਧਿਤ ਹੈਗੀਆਂ ਜਾਂ ਨਹੀਂ ਹੈਗੀਆਂ। ਇਸ ਕਰਕੇ ਗੁੰਮਰਾਹ ਕਰਨ ਦਾ ਜਿਹੜਾ ਇੱਕ ਸਾਰਾ ਪ੍ਰਚਾਰ ਆ, ਉਹ ਬੰਦ ਕੀਤਾ ਜਾਵੇ। ਦਸ ਤਰੀਕ ਨੂੰ ਇਹੀ ਗੱਲ ਜ਼ੋਰ ਨਾਲ ਉਠਾਵਾਂਗੇ। ਪੰਦਰਾਂ ਤਰੀਕ ਨੂੰ ਮੀਟਿੰਗ 'ਚ ਅਗਲੀ ਰਣਨੀਤੀ ਕਰਾਂਗੇ।
ਇਹ ਦਸ ਤਰੀਕ ਨੂੰ ਸਰ ਇੱਕ ਦਿਨ ਸੀ?
ਇੱਕ ਦਿਨ ਦਾ, ਗਿਆਰਾਂ ਤੋਂ ਤਿੰਨ ਵਜੇ ਤੱਕ।
ਗਿਆਰਾਂ ਤੋਂ ਤਿੰਨ।
सभी विधायक।
ਸ- ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਤੇ ਮੰਤਰੀ। ਜਿਸ ਥਾਂ ਤੇ ਕੋਈ ਮੰਨ ਲਓ ਕਿਸੇ ਜ਼ਿਲ੍ਹੇ 'ਚ ਨਹੀਂ ਹੋਊਗਾ ਆਪ ਦਾ ਐਮਐਲਏ, ਤਾਂ ਹਲਕਾ ਇੰਚਾਰਜ ਵੀ ਹੋ ਸਕਦਾ ਹੈ।
ਤੁਸੀਂ ਅਹ, ਰਾਜੇਵਾਲ ਸਾਹਿਬ, ਕਿੱਥੇ ਤੁਹਾਡੀ ਕੋਈ ਲਿਸਟ ਹੈ ਕਿ ਜਿਹੜੇ ਕਿੱਥੇ ਕਿੱਥੇ ਹੋਣਗੇ?
ਮੇਰੀ ਤਾਂ ਜਿੱਥੇ ਡਿਊਟੀ ਲਾ ਦੇਣੀ ਹੈ, ਮੈਂ ਉੱਥੇ ਹਾਜ਼ਰ ਹੋ ਜਾਊਂਗਾ। ਹਾਲੇ ਫਿਲਹਾਲ ਇਹ ਤਾਂ ਕੋਈ ਤੈਅ ਨਹੀਂ ਕੀਤਾ, ਸਾਰੀਆਂ ਸੜਕਾਂ ਤੇ ਹੀ ਰਹਿਣਾ, ਤੁਰੇ ਫਿਰਾਂਗੇ।
ਦੇਖੋ, ਇੱਕ ਹੈ ਨਾ ਜਿਹੜਾ ਨੈਰੇਟਿਵ ਸਰਕਾਰ ਸਿਰਜਣਾ ਚਾਹੁੰਦੀ ਹੈ ਵੀ ਹੁਣ ਕਿਸਾਨ ਹੈ ਜੋ ਇਹ ਸ਼ਾਇਦ ਵੀ ਲੋਕਾਂ ਤੋਂ ਆਈਸੋਲੇਟ ਹੋ ਗਿਆ, ਲੋਕ ਇਹਨਾਂ ਤੋਂ ਟੁੱਟ ਗਏ ਹੈ, ਹੁਣ ਕਾਡਰ ਬੇਸ ਰਹਿ ਗਿਆ। ਇਹ ਬੜਾ ਮੁੱਖ ਮੰਤਰੀ ਨੇ ਪਿਛਲੇ ਦਿਨਾਂ ਦੇ ਵਿੱਚ ਇਹ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਹੈ। ਇਸ ਲਈ ਤਾਂ ਇਹ ਕ੍ਰੈਕਡਾਊਨ ਕੀਤਾ। ਉਹਦੇ ਵਿੱਚ ਇਹ ਕਹਿਣਾ ਵੀ ਇਹ ਤਾਂ ਪੈਰਲਲ ਗਵਰਨਮੈਂਟ ਰਨ ਕਰ ਰਹੇ ਹੈ, ਇੱਥੇ ਕ੍ਰੈਡਿਟ ਵਾਰ ਹੈ, ਇਹ ਪੈਟੀ ਡਿਸਪਿਊਟ ਜਾ ਰਹੇ ਹੈ, ਇਹ ਸਾਰਾ ਇੱਕ ਸੋਚੀ ਸਮਝੀ ਸਾਜ਼ਿਸ਼ ਸੀ। ਔਰ ਇਹਨੂੰ ਕਾਊਂਟਰ ਕਰਨ ਲਈ ਤਾਂ ਹੀ ਦਸ ਤਾਰੀਖ ਨੂੰ ਤੁਸੀਂ ਦੇਖੋਗੇ ਕਿ ਦਸ ਤਾਰੀਖ ਨੂੰ ਕਿੰਨੀ ਵੱਡੀ ਗਿਣਤੀ ਦੇ ਪਬਲਿਕ ਇਨਵੋਲਵਮੈਂਟ, ਪਬਲਿਕ ਮੋਬਿਲਾਈਜੇਸ਼ਨ ਇਸ ਨੈਰੇਟਿਵ ਨੂੰ ਤੋੜਨ ਲਈ ਹੋਣੀ ਹੈ। ਇੱਕ ਇੱਕ ਐਮਐਲਏ ਦੇ ਘਰ ਦੇ ਵਿੱਚ ਸੈਂਕੜੇ ਦੀ ਗਿਣਤੀ ਵਿੱਚ ਲੋਕਾਂ ਨੇ ਨਿਕਲ ਕੇ ਆਉਣਾ ਹੈ। ਇਹ ਸਰਕਾਰ ਦਾ ਜਿਹੜਾ ਲੋਕਾਂ ਦੇ ਭਰਮ ਭੁਲੇਖਾ ਨਿਕਲ ਜਾਣਾ ਇਸ ਦੇ ਵਿੱਚ, ਇਸ ਲਈ ਕੀਤਾ ਗਿਆ।
ਇੱਕ ਮੈਂ ਗੱਲ ਅ, ਪੰਜਾਬ ਦੇ ਜਿਹੜੇ ਕਿਸਾਨਾਂ ਤੋਂ ਬਿਨਾਂ ਬਾਕੀ ਵਾਸੀ ਨੇ, ਖਾਸ ਤੌਰ ਤੇ ਵਪਾਰੀ, ਇੰਡਸਟਰੀ ਵਾਲੇ, ਉਹਨਾਂ ਨੂੰ ਅ, ਸਾਫ਼ ਤੌਰ ਤੇ ਕਹਿਣਾ ਚਾਹੁੰਦਾ। ਮੈਂ ਆਪਣੇ ਸਾਥੀਆਂ ਨੂੰ ਕਈ ਵਾਰੀ ਕਿਹਾ ਸੀ, ਸੋਚਾਂਗੇ ਇਹਦੇ ਤੇ ਵੀ ਇੱਕ ਮੁਹਿੰਮ ਚਲਾ ਕੇ, ਜਿਸ ਤਰ੍ਹਾਂ ਦਿੱਲੀ ਮੋਰਚੇ ਵੇਲੇ ਸਾਰੇ ਸਾਥ ਦੇ ਰਹੇ ਸੀ, ਉਹਨਾਂ ਨੂੰ ਇਹ ਸਮਝਾਵਾਂਗੇ ਵੀ ਆਹ ਜਿਹੜੀ ਕਿਸਾਨ ਕਿਸਾਨ ਅੰਦੋਲਨ ਹੈ, ਇੱਕ ਕੰਧ ਹੈ ਸਰਕਾਰ ਦੇ ਅੱਗੇ, ਜਿਹੜੀ ਉਹਨਾਂ ਦੀਆਂ ਕਾਰਪੋਰੇਟ ਪਾਲਿਸੀਜ਼ ਨੂੰ ਅੱਗੇ ਨਹੀਂ ਵਧਣ ਦੇ ਰਹੀ। ਜੇ ਕੰਧ ਢਹਿ ਗਈ ਤਾਂ ਉਹਨਾਂ ਨੂੰ ਅ, ਅ, ਕਬਜ਼ਾ ਕਰਨ ਵਾਸਤੇ ਸਰਕਾਰ ਨੇ ਹਫਤਾ ਨਹੀਂ ਲਾਉਣਾ। ਇੱਥੇ ਵੱਡੇ ਵੱਡੇ ਮਾਲ ਕਲਚਰ ਹੋ ਜਾਣ ਅ, ਆ ਜਾਣੇ ਆ, ਇੱਥੇ ਸਾਰੀ ਦੁਕਾਨਦਾਰੀ ਖਤਮ ਹੋ ਜਾਏਗੀ, ਸਾਰਾ ਵਪਾਰ ਖਤਮ ਹੋ ਜਾਏਗਾ, ਟੋਟਲ ਸਾਰਾ ਕੁਝ ਕਾਰਪੋਰੇਟਾਈਜੇਸ਼ਨ ਹੋ ਜਾਏਗੀ ਹਰ ਕੰਮ ਦੀ। ਇਸ ਲਈ ਉਹਨਾਂ ਭਰਾਵਾਂ ਨੂੰ ਬੇਨਤੀ ਹੈ ਭਈ ਅ, ਕਿਸਾਨ ਸਾਰੇ ਪੰਜਾਬ ਦੀ ਲੜਾਈ, ਸਾਰੇ ਦੇਸ਼ ਦੀ ਲੜਾਈ ਲੜ ਰਹੇ ਨੇ, ਨਾ ਤਾਂ ਇਹ ਸਿਰਫ ਆਪਣੇ ਲਈ ਲੜ ਰਹੇ ਨੇ, ਕਾਰਪੋਰੇਟਾਈਜੇਸ਼ਨ ਦੇ ਖਿਲਾਫ।